ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ। ਆਪਾਂ ਵੀ ਸਾਰੇ ਠੀਕ ਠਾਕ ਵਧੀਆ ਵਾਂ। ਇੱਥੇ ਬਸ ਇਹ ਬੁੱਧਵਾਰ ਦੀ ਵੀਡੀਓ ਆ ਤੇ ਕੱਪੜੇ ਮੈਂ ਧੋਲੇ ਸੀਗੇ, ਸਾਰੇ ਧੋ ਧਾ ਲਏ ਸੀ। ਤੇ ਇੱਥੇ ਲੱਗੀ ਸੀਗੀ ਆਟੇ ਵਾਲੀ ਡਰੰਮੀ ਨਾ, ਕੱਲ੍ਹ ਮੈਂ ਇਸ ਤਰ੍ਹਾਂ ਹੀ ਧੁੱਪੇ ਰੱਖਤੀ ਕਿ ਚੱਲ ਇਸ ਤਰ੍ਹਾਂ ਹੀ ਸੁਕਾ ਕੇ ਨਾ ਕਿ ਆਟਾ ਪਾ ਦੂੰਗੀ, ਕਿ ਧੋਣੋਂ ਰਹਿਣ ਦਿੰਦੀ ਹਾਂ। ਤੇ ਪਰ ਫਤਿਹ ਨੇ ਨਾ ਪਾਣੀ ਡੋਲ੍ਹਤਾ ਵਿੱਚ ਤੇ ਮੈਂ ਵੇਖੀ ਨਾ, ਜਦੋਂ ਇਹ ਸਕੂਲ ਤੋਂ ਆਇਆ ਤੇ ਇਹਨੇ ਪਾਣੀ ਡੋਲ੍ਹ ਉਸ ਤਰ੍ਹਾਂ ਹੀ ਅੰਦਰ ਰੱਖਤੀ ਕਿ ਮੈਂ ਵੇਖੀ ਨਾ ਕਿ ਉੱਪਰੋਂ ਬੰਦ। ਤੇ ਜਦੋਂ ਰਾਤੀ ਆਟਾ ਲੱਗੇ ਪਾਉਣ ਤੇ ਵੇਖਿਆ ਤੇ ਉਹ ਸਾਰੀ ਡਰੰਮੀ ਵਿੱਚੋਂ ਗਿੱਲੀ। ਫਿਰ ਮੈਂ ਰਾਤੀ ਆਟਾ ਨਹੀਂ ਪਾਇਆ ਤੇ ਸਵੇਰੇ ਮੈਂ ਹੁਣ ਧੋਣੀ ਪੈਣੀ ਆ, ਤੇ ਧੋ ਧੋ ਕੇ ਤੇ ਫੇਰ ਹੀ ਮੈਂ ਆਟਾ ਪਾਉਂਗੀ। ਤੇ ਇੱਥੇ ਮੈਂ ਬਸ ਸਾਰੇ ਕੱਪੜੇ ਕੁੱਪੜੇ ਧੋ ਲਏ ਆ ਤੇ ਝਾੜੂ ਪੋਚਾ ਵੀ ਲਾ ਲਿਆ ਵਾ। ਕੱਪੜੇ ਅਜੇ ਧੁੱਪਣ ਡਏ, ਸੌਰੀ, ਕੱਪੜੇ ਧੁੱਪਣ ਡਏ ਸ਼ਾਇਦ, ਤੇ ਝਾੜੂ ਪੋਚਾ ਵੀ ਲਾ ਲਿਆ ਵਾ। ਤੇ ਅੱਜ ਫਤਿਹ ਉਹਨਾਂ ਨੂੰ ਹੈਗੀ ਆ ਛੁੱਟੀ 1 ਮਈ ਦੀ ਤੇ ਨਾਲੇ ਲੇਬਰ ਡੇ ਦੀ, ਤੇ ਇਹਨਾਂ ਨੂੰ ਛੁੱਟੀ ਹੈ, ਸਕੂਲ ਨਹੀਂ ਗਏ ਵੀ। ਤੇ ਇਹਨਾਂ ਨੇ ਅੱਜ ਅਸੀਂ ਜਾਣਾ ਸੀਗਾ ਮਤਲਬ ਪ੍ਰੋਗਰਾਮ ਤੇ। ਉਸ ਤਰ੍ਹਾਂ ਮੈਂ ਹਰ ਬੁੱਧਵਾਰ ਸਕੂਲ ਉੱਥੇ ਜਾਂਦੀ ਦਰਬਾਰ ਸਾਹਿਬ, ਤੇ ਅੱਜ ਪਾਠ ਸੀਗਾ ਸੁਖਮਨੀ ਸਾਹਿਬ ਦਾ ਮਾਸੀ ਉਹਨਾਂ ਦੇ, ਤੇ ਮਾਸੀ ਦੇ ਬੇਟੇ ਨੇ ਜਾਣਾ ਸੀਗਾ ਬਾਹਰ ਤੇ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਤੇ ਅਸੀਂ ਉੱਥੇ ਜਾਣਾ। ਤੇ ਹੁਣ ਮੈਂ ਨਾ ਦਰਬਾਰ ਸਾਹਿਬ ਮਤਲਬ ਵੀਰਵਾਰ ਨੂੰ ਜਾਊਂਗੀ, ਤੇ ਹਫ਼ਤੇ 'ਚ ਇੱਕ ਵਾਰ ਜਾਣਾ ਹੀ ਜਾਣਾ ਵਾ, ਜਦੋਂ ਮਰਜ਼ੀ ਟਾਈਮ ਮਿਲ ਜੇ, ਭਾਵੇਂ ਸ਼ੁੱਕਰ, ਭਾਵੇਂ ਬੁੱਧ, ਭਾਵੇਂ ਸ਼ਨੀ, ਜਿਹੜਾ ਵੀ ਮਤਲਬ ਵਾਰ ਆ ਜੇ। ਤੇ ਮੈਂ ਕਿਹਾ ਚੱਲ ਮੈਂ ਸ਼ੁੱਕਰਵਾਰ ਉੱਥੇ, ਸੌਰੀ, ਵੀਰਵਾਰ ਉੱਥੇ ਚੱਲ ਜੂੰਗੀ। ਤੇ ਬਸ ਅੱਜ ਮੈਂ ਉੱਥੇ ਜਾਣਾ ਸੀਗਾ, ਮਾਸੀ ਹੋਣਾਂ ਕੋਲ ਜਾਣਾ ਸੀ ਅਸੀਂ। ਤੇ ਇੱਥੇ ਫਤਿਹ ਵੀ ਲੱਗਾ ਵਾ। ਤੇ ਮੈਂ ਮਨਮੀਤ ਨੂੰ ਪਤਾ ਨਹੀਂ ਕੀ ਕਹਿਣ ਡਈ ਸੀਗੀ। ਮੈਂ ਮਨਮੀਤ ਨੂੰ ਕਹਿਣ ਡਈ ਕਿ ਵਾਲ ਖੋਲੋ, ਮੈਂ ਤੁਹਾਨੂੰ, ਮੇਰਾ ਆਹ ਧੁੱਪ ਗਏ ਆ, ਆਹ ਡਰਮੀ ਧੁੱਪਦੀ ਆ ਤੇ ਮੈਂ ਤੁਹਾਨੂੰ ਨਵਾਉਣੀ ਆ ਕਿ ਨਹਾ ਲਈਏ। ਫਿਰ ਪਾਪਾ ਦੇ ਨਹਾ ਨੂਹ ਕੇ ਇਹਨਾਂ ਦੇ ਹੋ ਗਏ ਤਿਆਰ ਤੇ ਚੱਲ ਗਏ ਆ। ਤੇ ਕੱਪੜੇ ਵੀ ਮੇਰੇ ਧੁੱਪ ਗਏ ਆ, ਥੋੜ੍ਹੇ ਹੀ ਕੱਪੜੇ ਰਹਿ ਗਏ ਆ, ਤੇ ਮੈਂ ਕਿਹਾ ਧੋ ਕੇ ਤੇ ਨਾਲ ਹੀ ਤੁਹਾਨੂੰ ਨਵਾ ਕੇ ਤੇ ਸਿਰ ਸੁਰ ਵਾਹ ਦੂੰਗੀ ਤੁਹਾਡੇ। ਤੇ ਪੋਚੇ ਵੀ ਮੈਂ ਅੰਦਰ ਝਾੜੂ ਪੋਚਾ ਜਿਹੜਾ ਕਰ ਲਿਆ ਵਾ ਕੰਮ ਸਾਰਾ। ਤੇ ਬਸ ਉਸ ਤਰ੍ਹਾਂ ਤੇ ਹਰ ਵਾਰੀ ਡਰੰਮੀ ਮੈਂ ਧੋ ਕੇ ਆਟਾ ਪਾਉਣੀ ਹੁੰਦੀ, ਤੇ ਪਰ ਐਰਕੀ ਮੈਂ ਕਿਹਾ ਚੱਲ ਸਾਫ਼ ਹੀ ਆ ਕਿ ਰਹਿਣ ਦੇਣੀ, ਪਰ ਐਰਕਾ ਫੇਰ ਫਤਿਹ ਨੇ ਡਰੰਮੀ ਗਿੱਲੀ ਕਰਤੀ ਤੇ ਫੇਰ ਸਾਨੂੰ ਧੋਣੀ ਪੈ ਗਈ ਆਟੇ ਵਾਲੀ। ਤੇ ਮੇਰੀ ਨਾ 4-5 ਦਿਨ ਤੋਂ ਕੋਈ ਵੀ ਵੀਡੀਓ ਮਤਲਬ ਮੈਂ ਕੋਈ ਵੀ ਅਪਲੋਡ ਨਹੀਂ ਕੀਤੀ, ਨਾ ਹੀ ਕੋਈ ਬਣਾਈ ਸੀ। ਮਤਲਬ ਬੁੱਧਵਾਰ ਪਰਸੋਂ ਹੀ ਜਾਣਾ ਸੀ, ਉੱਦਣ ਮੈਂ ਠੀਕ ਵੀ, ਮੈਂ 2-3 ਦਿਨ ਨਾ ਬਿਲਕੁਲ ਠੀਕ ਨਹੀਂ, ਮਤਲਬ ਇੰਨਾ ਜ਼ਿਆਦਾ ਗਲਾ ਖਰਾਬ, ਜ਼ੁਕਾਮ, ਬੁਖਾਰ, ਬੋਲਿਆ ਵੀ ਨਹੀਂ ਸੀ ਜਾਂਦਾ। ਤੇ ਉਹੀ ਅੱਜ ਮਤਲਬ ਸਫਾਈਆਂ ਜ਼ਿਆਦੀਆਂ ਕਰਨੀਆਂ ਪੈ ਗਈਆਂ। ਮਤਲਬ ਕੱਲ੍ਹ ਦੀ ਠੀਕ ਆ ਤੇ ਮਤਲਬ ਸਾਰੀਆਂ ਸਫਾਈਆਂ ਸਫੂਈਆਂ ਚੰਗੀ ਤਰ੍ਹਾਂ ਝਾੜੂ ਪੋਚਾ ਜਿਹੜਾ ਰੀਝ ਨਾਲ ਕੀਤਾ ਵਾ, ਰੀਝ ਨਾਲ ਕਰ ਕੁਰ ਕੇ। ਇਸ ਕਰਕੇ ਮਤਲਬ ਮੇਰੇ ਤੋਂ ਕੋਈ ਵੀ ਜਿਹੜਾ ਵਲੋਗ ਜਿਹੜਾ ਨਹੀਂ ਵੀ ਸ਼ੂਟ ਹੋਇਆ, ਕਿਉਂਕਿ ਇੱਕ ਤਾਂ ਬੱਚੇ ਚੱਲ ਜਾਂਦੇ ਸੀ ਤੇ ਇੱਕ ਜਿਹੜੇ ਜ਼ੁਕਾਮ ਸੀ ਨਾ, ਇਹਦੇ ਨਾਲ ਸਿਰ ਬੜਾ ਦਰਦ ਹੁੰਦਾ ਤੇ ਨਾਲ ਹੀ ਬੁਖਾਰ, ਟਾਈਫਾਈਡ ਤੇ ਅੱਗੇ ਨਹੀਂ ਮੇਰਾ ਲੱਥਦਾ, ਤੇ ਐਰਕਾ ਮਤਲਬ ਜ਼ੁਕਾਮ, ਗਲਾ ਖਰਾਬ, ਨਾਲ ਬੁਖਾਰ, ਐਰਕਾਂ ਬਹੁਤ ਮਤਲਬ ਮੰਦਾ ਹਾਲ ਹੋਇਆ।
ਤੇ ਹੁਣ ਉਸ ਤਰ੍ਹਾਂ ਠੀਕ ਵਾਂ। ਤੇ ਆਵੇ ਮੈਂ ਕੱਪੜੇ ਸਾਰੇ ਧੋ ਧੂ ਕੇ ਪਾ ਤੇ, ਤੇ ਆਵੇ ਫਤਿਹ ਗਿੱਲਾ ਹੋਣ ਡਿਆ, ਤੇ ਮੈਂ ਇਹਨਾਂ ਨੂੰ ਕਹਿਣ ਡਈ ਕਿ ਚਲੋ ਬਾਥਰੂਮ 'ਚ, ਹੁਣ ਤੁਹਾਨੂੰ ਮੈਂ ਨਵਾਵਾਂ। ਤੇ ਨਾਲ ਹੀ ਮੈਂ ਡਰੰਮੀ ਦਾ ਸਟੈਂਡ ਜਿਹੜਾ ਇਹ ਧੋਤਾ ਸੀਗਾ।
ਪਾਪਾ, ਪਾਪਾ ਤੁਸੀਂ ਸਾਹ ਪਾਣਾ ਫੇਰ ਘਰੇ ਪਾ ਲਿਆ ਕਰੂੰਗੀ।
ਇੱਥੇ ਬਸ ਅਸੀਂ ਮਤਲਬ ਹੋ ਗਏ ਸੀਗੇ ਤਿਆਰ, ਤੇ ਗੁਰਫਤਿਹ ਦੀ ਨਾ ਮੈਂ ਦਸਤਾਰ ਸਿਰ ਸੁਰ ਵਾਹ ਕੇ ਇਹਨੂੰ ਕੱਪੜੇ ਪਾ ਤੇ, ਦਸਤਾਰ ਨਹੀਂ ਖਾਲੀ ਬੰਨੀ, ਮੈਂ ਕਿਹਾ ਦਸਤਾਰ ਜਾਂਦੇ ਟਾਈਮ ਤੇ ਬੰਨੂਗੀ। ਤੇ ਮਨਮੀਤ ਦੇ ਪਾਪਾ ਆ ਗਏ, ਤੇ ਮਨਮੀਤ ਦੇ ਪਾਪਾ ਰੌਲਾ ਪਾਉਣ ਡਏ ਸਾਨੂੰ, ਕਹਿੰਦੇ ਕਿ ਮਤਲਬ ਮੈਂ 11 ਵੱਜ ਗਏ ਆ, ਸਾਢੇ ਪੌਣੇ ਕੁ 11 ਦਾ ਟਾਈਮ ਸੀ, ਕਿ ਤੁਸੀਂ ਤਿਆਰ ਨਹੀਂ ਹੁੰਦੇ। ਕਹਿੰਦੇ ਜਦੋਂ ਕਿਤੇ ਜਾਣਾ ਹੁੰਦਾ ਤੁਹਾਡਾ ਇਹੀ ਹਾਲ ਹੁੰਦਾ ਕਿ ਟਾਈਮ ਨਾਲ ਨਹੀਂ ਤੁਰਦੇ। ਤੇ ਪਰ ਟਾਈਮ ਨਾਲ ਨਹੀਂ ਜਾਇਆ ਜਾਂਦਾ, ਮਤਲਬ ਬਦੋ ਬਦੀ ਕਿ ਕੰਮ ਵੀ ਹੁੰਦੇ ਆ। ਸਵੇਰੇ ਕੰਮ ਵੀ ਮੈਂ ਨਾ ਠੀਕ ਨਾ ਰਹਿਣ ਕਰਕੇ ਤੇ ਥੋੜ੍ਹਾ ਸਫਾਈਆਂ ਸਫੂਈਆਂ ਵੀ ਹੋਣ ਵਾਲੀਆਂ ਸੀਗੀਆਂ, ਚੰਗੀ ਤਰ੍ਹਾਂ ਪੋਚੇ ਨਹੀਂ ਲੱਗੇ ਕਿੰਨੇ ਦਿਨਾਂ ਤੋਂ। ਫਿਰ ਅੱਜ ਚੰਗੀ ਤਰ੍ਹਾਂ ਪੋਚੇ ਵੀ ਲਾਏ ਆ ਤੇ ਕੱਪੜੇ ਵੀ ਧੋਣ ਵਾਲੇ, ਕੱਪੜੇ ਕੁੱਪੜੇ ਵੀ ਧੋਤੇ ਆ, ਕਿਉਂਕਿ ਕੱਲ੍ਹ ਨੂੰ ਫਿਰ ਬੱਚਿਆਂ ਨੇ ਸਕੂਲ ਜਾਣਾ, ਫਿਰ ਆਣ ਕੇ ਨਹੀਂ ਦਿਲ ਕਰਦਾ ਵੀ। ਤੇ ਇਹ ਇਸ ਤਰ੍ਹਾਂ ਮੈਨੂੰ ਬੋਲਣ ਡਏ, ਕਹਿੰਦੇ ਕਿ ਤੁਸੀਂ ਇਸ ਤਰ੍ਹਾਂ ਕਰਦੇ ਹੁੰਦੇ, ਤੇ ਮੈਂ ਕਿਹਾ ਕਿ ਹੁਣ ਜਿਹੜਾ ਕੰਮ ਕਰਨਾ ਉਹ ਤਾਂ ਕਰਨਾ ਹੀ ਕਰਨਾ। ਤੁਸੀਂ ਤਾਂ ਸਵੇਰੇ ਨਹਾ ਧੋ ਕੇ ਤੇ ਤਿਆਰ ਹੋ ਕੇ ਤੇ ਰਈਏ ਚੱਲ ਗਏ, ਰਈਓਂ 2-3 ਘੰਟੇ ਕੰਮ ਕਰਕੇ ਤੇ ਫਿਰ ਵਾਪਸ ਆ ਗਏ ਜੇ। ਤੇ ਮੈਂ ਹੁਣ ਕੰਮ ਵੀ ਜ਼ਰੂਰੀ ਕਿ ਕੰਮ ਛੱਡ ਕੇ ਜਾਂਦੀ ਤੇ ਆਣ ਕੇ ਫਿਰ ਦਿਲ ਨਹੀਂ ਸੀ ਗਿਆ ਕਰਨਾ।
ਮੇਰਾ ਨਹੀਂ ਨਾ ਬੋਲਿਆ ਸੋ।
ਕਿੱਥੇ ਚੱਲੇ ਤੁਸੀਂ?
ਆਪਾਂ ਤੱਤੇ ਚੱਲੇ।
ਤੁਸੀਂ ਦੱਸੋ ਕਿੱਥੇ ਚੱਲੇ?
ਮੈਨੂੰ ਪਤਾ। ਤੇ ਚੱਲੇ ਆ। ਕਿੱਥੇ ਚੱਲੇ ਆਪਾਂ?
ਉਹ ਵੀ ਵਿਖਾ ਦੇ।
ਜੀ ਨਾ ਲਾਵੋ।
ਉਹ ਲੀਡ ਲਾ ਕੇ ਰੱਖ ਦੇ ਅੰਦਰ।
ਕੀ ਲੀਡ?
ਤਾਰ ਤੋਂ ਜਿਹੜੇ।
ਹੈਂ?
ਤਾਰ ਤੇ ਜਿਹੜੇ।
Pink pink match.
ਗੁੱਤ ਦੇ। ਕਿਤੇ ਜਾਣਾ ਹੋਵੇ ਲੇਟ ਹੀ ਹੋ ਜਾਈਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ। ਆਪਾਂ ਆ ਗਏ ਸੀ, ਅਸੀਂ ਗਏ ਸੀਗੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੇ ਮਾਸੀ ਹੋਣਾਂ ਕੋਲ। ਅਸੀਂ ਆ ਗਏ ਸੀ ਤੇ ਹੁਣ ਬੱਚਿਆਂ ਨੇ ਜਾਣਾ ਸੀ ਟਿਊਸ਼ਨ ਪਿਆ। ਫਤਿਹ ਉੱਠੋ, ਚਾਹ ਪੀਓ ਪੁੱਤ, ਚੇਂਜ ਕਰੋ ਕੱਪੜੇ। ਇਹ ਨਾ ਰਸਤੇ 'ਚ ਆਉਂਦੇ ਆਉਂਦੇ ਹੀ ਸੌਂ ਗਿਆ ਸੀਗਾ ਤੇ ਆ ਵੀ ਆਂਹਦਾ ਮੈਂ ਨਹੀਂ ਟਿਊਸ਼ਨ ਜਾਣਾ। ਤੇ ਆਣ ਕੇ ਤੇ ਇਹ ਰਸਤੇ 'ਚ ਆਉਂਦੇ ਆਉਂਦੇ ਹੀ ਸੌਂ ਗਿਆ ਸੀਗਾ। ਤੇ ਹੁਣ ਟਿਊਸ਼ਨ ਦਾ ਹੋ ਗਿਆ ਵਾ ਟਾਈਮ, ਹੁਣ ਥੋੜ੍ਹਾ ਚਿਰ ਅਸੀਂ ਵੀ ਰੈਸਟ ਕਰ ਲਈ ਆਣ ਕੇ। ਤੇ ਹੁਣ ਬਸ ਆਪਾਂ ਫਤਿਹ ਨੂੰ ਕੱਪੜੇ ਚੇਂਜ ਕਰਦੇ ਹਾਂ ਤੇ ਨਾਲੇ ਪਿਆ ਕੇ ਚਾਹ ਤੇ ਨਾਲੇ ਆਪਾਂ ਇਹਨਾਂ ਨੂੰ ਟਿਊਸ਼ਨ ਭੇਜਦੇ ਹਾਂ। ਨਹੀਂ ਜਾਣਾ, ਚੱਲ ਨਾ ਜਾ, ਉੱਠੋ ਫਿਰ, ਖੜਾ ਹੋ। ਚੇਂਜ ਤੇ ਕਰੀਏ ਕੱਪੜੇ।
ਪਤਾ ਨਹੀਂ ਕੀ
ਟੌਫੀ ਆਵੇ। ਅੱਜ ਫਤਿਹ ਨੇ ਨਿਊ ਕੱਪੜੇ ਪਾਏ। ਅੱਜ ਫਤਿਹ ਨੇ ਅੱਜ ਪਾਈ ਨਿਊ ਡਰੈਸ। ਫਤਿਹ, ਹੈਲੋ ਕਰ ਦੋ। ਦਸਤਾਰ ਵੀ ਨਹੀਂ ਖੋਲੀ, ਆਉਂਦੇ ਆਉਂਦੇ ਹੀ ਸੌਂ ਗਿਆ। ਟਿਊਸ਼ਨ ਨਹੀਂ ਜਾਣਾ? ਤੇ ਫਿਰ ਕੰਮ, ਸਕੂਲ ਦਾ ਕੰਮ, ਕੰਮ ਕੀ ਨਹੀਂ ਕਰਨਾ? ਲਿਆਓ ਜੀ। ਚਲੋ ਜੀ, ਠੀਕ ਆ। ਮੈਂ ਨਾ ਚਾਹ ਪਿਆ ਕੇ ਮਨਮੀਤ ਨੂੰ ਤੇ ਛੱਡ ਆਵਾਂ ਤੇ ਫਤਿਹ ਦੇ ਕਰਾਂ ਕੱਪੜੇ ਚੇਂਜ। ਆ ਵੇਖੋ, ਤੇ ਉਹ ਮਨਮੀਤ ਦੀ ਫਰੈਂਡ ਬੈਠੀ ਆ। ਬਾਈ ਬਾਈ ਕਰਨ ਦੀ ਸੀਰਤ। ਮੈਂ ਪਲਕਪ੍ਰੀਤ ਇਹਦਾ ਨਾਂ ਪਲਕ ਆ, ਮੈਂ ਕਿਹਦੀ ਵੱਡੀ ਸਿਸਟਰ ਦਾ ਨੇਮ ਆ। ਤੇ ਇਹਨਾਂ ਨੇ ਜਾਣਾ ਸੀ ਉਸ ਤਰ੍ਹਾਂ ਜੀ, ਭਾਵੇਂ ਘੜੀ ਬਹਿੰਦੇ ਉੱਥੇ ਮਾਸੀ ਹੁਣਾਂ ਕੋਲੋਂ, ਇਹਨਾਂ ਨੇ ਜਾਣਾ। ਫਿਰ ਇਹਨਾਂ ਨੂੰ ਮੰਡੀ 'ਚ ਫੋਨ ਆਈ ਜਾਂਦੇ, ਕੰਮ ਦੇ ਸੀਜ਼ਨ ਜੂ ਆ, ਤੇ ਇਸ ਕਰਕੇ ਫਿਰ ਇਹ ਜਲਦੀ ਅਸੀਂ ਮਤਲਬ 3 ਵਜੇ ਤੱਕ ਅਸੀਂ ਘਰੇ ਜਿਹੜਾ ਆ ਗਏ ਸੀ। ਆਣ ਕੇ ਰੈਸਟ ਕਰ ਲਈ ਡੇਢ ਕੁ ਘੰਟਾ। ਹੁਣ 4:30 ਵਜੇ ਉੱਠ ਕੇ ਚਾਹ ਚੂਹ ਬਣਾ ਲਈ ਆ। ਤੇ ਹੁਣ ਚਾਹ ਚੂਹ ਪਿਆ ਕੇ, ਇਹਨੂੰ ਜ਼ੁਕਾਮ ਜ਼ੁਕੂਮ ਜੇ ਨਾਲ ਨਾ ਗਲਾ ਖਰਾਬ ਹੀ, ਮੈਂ ਆਣ ਕੇ ਦਵਾਈ ਖਾ ਕੇ ਲੰਮੇ ਪੈ ਗਈ ਸੀਗੀ।
ਇੱਥੇ ਬਸ ਇਹ ਸ਼ਾਮ ਦਾ ਟਾਈਮ ਸੀ, ਮਨਮੀਤ ਦੇ ਪਾਪਾ ਆ ਗਏ ਸੀਗੇ ਤੇ ਆਟਾ ਪਾਉਣਾ ਸੀ ਡਰੰਮੀ 'ਚ। ਇਹਨਾਂ ਨੂੰ ਚਾਹ ਪਾਣੀ ਪਿਆ ਕੇ ਤੇ ਮੈਂ ਕਿਹਾ ਆਟਾ ਪਵਾ ਦਿਓ ਡਰੰਮੀ 'ਚ, ਕਿ ਅੱਗੇ ਘੱਟ ਪਿਆਉਂਦੇ ਸੀ ਤੇ ਅੱਗੇ ਤੇ ਮੈਂ ਚੱਲ ਆਪੇ ਪਾ ਪੂ ਲੈਂਦੀ ਤੇ ਐਤਕੀ ਜ਼ਿਆਦਾ ਸੀਗਾ, ਮਤਲਬ 40-41 ਕਿੱਲੋ ਜਿੰਨਾ ਵੀ ਕਣਕ ਹੈਗੀ ਪੁਰਾਣੀ ਆਪਾਂ ਪਿਹਾ ਲਿਆ ਵਾ, ਆਟਾ ਪਿਹਾ ਲਿਆ ਵਾ ਤੇ ਵਿੱਚੋਂ ਆਂਟੀ ਨੂੰ ਦੇਣਾ। ਉਸ ਤਰ੍ਹਾਂ ਤੇ ਮੈਂ ਅੱਧੀ ਘੱਲਣੀ ਤੇ ਫਿਰ ਆਂਟੀ ਕਹਿੰਦੇ ਕਿ ਨਹੀਂ, ਤੂੰ ਸਾਰੀ ਘੱਲ ਦੇ, ਮੈਨੂੰ ਆਟਾ ਦੇ ਦੀ, ਮਤਲਬ ਜਖਾ ਕੇ ਜਾਂ ਮਿਣ ਕੇ ਕੋਈ ਚੀਜ਼ ਹੈ ਤੇ ਮੈਨੂੰ ਤੋਂ ਫਿਰ ਨਵੀਂ ਕਣਕ ਦਾ ਜਿਹੜਾ ਆਟਾ ਤੂੰ ਲੈ ਲਈ। ਤੇ ਮੈਂ ਕਿਹਾ ਚਲੋ ਠੀਕ ਆਂਟੀ, ਇਸ ਤਰ੍ਹਾਂ ਕਰ ਲਓ, ਮੈਂ ਵੀ ਰੱਖਣੀ ਸੀ ਤੋੜੇ 'ਚ ਪਾ ਕੇ ਪੁਰਾਣੀ ਕਣਕ ਅਲੱਗ। ਤੇ ਕਹਿੰਦੀ ਠੀਕ ਆ। ਤੇ ਇਸ ਕਰਕੇ ਅਸੀਂ ਸਾਰਾ ਜਿਹੜਾ ਆਟਾ 40-41 ਕਿਲੋ ਜਿੰਨਾ ਵੀ ਹੈਗਾ ਪਿਹਾ ਲਿਆ, ਉਹਨਾਂ ਨੂੰ ਕੋਈ ਚੀਜ਼ ਮਿਣ ਕੇ ਦੇ ਦਾਂਗੇ। ਹੁਣ ਜਖਾ ਕੇ ਤੇ ਲਿਆਂਦਾ ਨਹੀਂ ਇਹਨਾਂ, ਉਸ ਤਰ੍ਹਾਂ 15 ਕੁ ਕਿੱਲੋ ਆਂਦੇ ਸੀ ਸਾਨੂੰ ਦੇ ਦੀ। ਤੇ ਮੈਂ ਇਹਨਾਂ ਫਿਰ ਜਖਾ ਕੇ ਤੇ ਲਿਆਂਦਾ ਨਹੀਂ, ਇਹਨਾਂ ਦੋਵਾਂ ਤੋੜਿਆਂ 'ਚ ਨਹੀਂ ਕੀਤਾ। ਮੈਂ ਇਹਨਾਂ ਨੂੰ ਕਿਹਾ ਵੀ ਤੇ ਇਹਨਾਂ ਨੂੰ ਚੇਤਾ ਭੁੱਲ ਗਿਆ। ਮੈਂ ਚੱਲ ਕੋਈ ਨਹੀਂ, ਇਸ ਤਰ੍ਹਾਂ ਕੋਈ ਚੀਜ਼ ਆਂਟੀ ਆਂਦੀ ਚੱਲ ਮਿਣ ਕੇ ਦੇ ਦਿਓ, ਤੇ ਮੈਂ ਕਿਹਾ ਠੀਕ ਵਾ। ਤੇ ਬਸ ਇੱਥੇ ਮਨਮੀਤ ਨੂੰ ਮੈਂ ਫੋਨ ਫੜਾਇਆ ਸੀਗਾ, ਟਿਊਸ਼ਨੋਂ ਆ ਗਈ ਸੀ ਮਨਮੀਤ ਤੇ ਫੋਨ ਫੜਿਆ। ਮਨਮੀਤ ਇੰਨਾ ਫੋਨ ਹਿਲਾਉਂਦੀ ਨਾ, ਮੈਂ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਨਾ ਚੱਲ ਸ਼ੂਟ ਕਰਦੇ, ਕਿੰਨੇ ਦਿਨ ਹੋ ਗਏ ਵਲੌਗ ਕੋਈ ਨਹੀਂ ਬਣਿਆ, ਤੇ ਚੱਲ ਥੋੜ੍ਹਾ ਬਹੁਤਾ ਮਤਲਬ ਬਣਾ ਦੇ ਵੀਡੀਓ। ਤੇ ਇੰਨਾ ਫੋਨ ਹਿਲਾਉਂਦੀ ਨਾ ਕਿਤੇ। ਇੱਥੇ ਅਸੀਂ ਰੋਟੀ ਪਾਣੀ ਖਾ ਕੇ ਤੇ ਹੋ ਗਏ ਸੀਗੇ ਫਰੀ, ਤੇ ਸਬਜ਼ੀ ਮਾਸੀ ਕੋਲ ਲੈ ਆਂਦੀ, ਉਹਨਾਂ ਨੇ ਮਤਲਬ ਪਾਤੀ ਸੀਗੀ, ਤੇ ਆਪਾਂ ਫੁਲਕੇ ਬਣਾ ਕੇ ਤੇ ਆਪਾਂ ਖਾ ਲਏ। ਆਪਾਂ ਹੋ ਗਏ ਆ ਫਰੀ ਰੋਟੀ ਪਾਣੀ ਖਾ ਕੇ। ਤੇ ਇੱਥੇ ਫਤਿਹ ਦਾ ਹੋਮਵਰਕ ਜਿਹੜਾ ਪਿਆ ਸੀ, ਅਜੇ ਇਹਨੇ ਨਹੀਂ ਕੀਤਾ ਸੀਗਾ। ਅੱਜ ਵੈਸੇ ਛੁੱਟੀ ਰਹੀ ਸੀਗੀ ਤੇ ਇਹਨੇ ਕੀਤਾ ਨਹੀਂ। ਸਵੇਰੇ ਮਾਸੀ ਹੋਣਾਂ ਕੋਲ ਚਲ ਗਈ, ਅੱਜ ਟਿਊਸ਼ਨ ਨਹੀਂ ਗਿਆ, ਕੱਲ੍ਹ ਵੀ ਨਹੀਂ ਗਿਆ, ਤੇ 2-3 ਦਿਨ ਗਿਆ ਵਿੱਚ ਬੜਾ ਸੋਹਣਾ, ਤੇ ਹੁਣ ਫੇਰ ਨਹੀਂ ਜਾਣ ਡਿਆ, ਕਿੰਨੇ ਦਿਨ ਹੋ ਗਏ ਆ।
ਟਿਊਸ਼ਨ ਨਹੀਂ ਜਾਣਾ। ਤੇ ਮੈਂ ਸਗੋਂ ਕਹਿਣ ਡਈ ਕਿ ਚੱਲ ਜਿਆ ਕਰ, ਤੈਨੂੰ ਲਿਖਣਾ ਥੋੜ੍ਹਾ ਜਿਹਾ ਆਜੂ, ਪ੍ਰੈਕਟਿਸ ਜਿਹੀ ਹੁੰਦੀ ਰਹਿੰਦੀ ਆ ਕਿ ਬੱਚਾ ਲਿਖਦਾ ਰਹਿੰਦਾ ਵਾ। ਤੇ ਇਹ ਨਹੀਂ ਜਾਂਦਾ ਵੀ। ਤੇ ਬਸ ਇੱਥੇ ਇਹਦਾ ਹੋਮਵਰਕ ਪਿਆ ਸੀ ਕਿ ਮੈਂ ਇਹਨੂੰ ਹੋਮਵਰਕ ਕਰਵਾਉਣ ਡਈ ਸੀਗੀ, ਕਿ ਇਹਨੂੰ ਲਿਖਾਉਣ ਡਈ ਸੀ। ਮੈਂ ਕਿਹਾ ਚੱਲ ਖੁਦ ਲਿਖ, ਤੇ ਲਿਖਦਾ ਪਿਆ ਸੀਗਾ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਵਿਊ ਬਹੁਤ ਘੱਟ ਆਉਂਦੇ ਆ ਤੇ ਮਤਲਬ ਸਾਥ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਤੁਹਾਡੇ ਸਾਥ ਦੀ। ਤੇ ਆਪਣਾ ਮਤਲਬ ਸਾਥ ਦਿਆ ਕਰੋ ਤੇ ਪਲੀਜ਼ ਵੀਡੀਓ ਨੂੰ ਵਿੱਚ ਛੱਡ ਕੇ ਨਾ ਜਾਇਆ ਕਰੋ, ਫੁੱਲ ਵਾਚ ਕਰਿਆ ਕਰੋ। ਤੇ ਜਿਸ ਤਰ੍ਹਾਂ ਪਹਿਲਾਂ ਆਪਣਾ ਸਟਾਰਟਿੰਗ ਦੇ ਵਿੱਚ ਮਤਲਬ ਮੈਨੂੰ ਵਿਊ ਬਹੁਤ ਵਧੀਆ ਆਉਂਦੇ ਸੀ, ਬਹੁਤ ਜ਼ਿਆਦਾ ਵਧੀਆ ਮਤਲਬ ਸਟਾਰਟਿੰਗ 'ਚ ਵੀਡੀਓ ਗਈਆਂ। ਉਸ ਤੋਂ ਬਾਅਦ ਮੇਰੇ ਤੋਂ ਥੋੜ੍ਹੀ ਜਿਹੀ ਗਲਤੀ ਹੋ ਗਈ ਕਿ ਵੀਡੀਓ ਮਤਲਬ ਨਹੀਂ ਮੈਂ ਛੱਡਤੀਆਂ, ਵਿੱਚੋਂ ਨਹੀਂ ਪਾਈਆਂ ਗਈਆਂ, ਕਿ ਇਸ ਤਰ੍ਹਾਂ ਹੀ ਮਤਲਬ ਕੋਈ ਮਜਬੂਰੀ ਜਾਂ ਕਾਰਨ ਕੋਈ ਵੀ ਹੋ ਸਕਦਾ, ਇਸ ਕਰਕੇ ਮਤਲਬ ਵਿੱਚੋਂ ਛੱਡਣਾ ਪਿਆ ਕੰਮ। ਤੇ ਹੁਣ ਮਤਲਬ ਵਿਊ ਬਹੁਤ ਡਾਊਨ ਆ ਮੇਰੇ। ਤੇ ਪਲੀਜ਼ ਆਪਣਾ ਸਾਥ ਸਪੋਰਟ ਹਮੇਸ਼ਾ ਬਣਾ ਕੇ ਰੱਖੋ ਆਪਣਾ, ਤੇ ਵੀਡੀਓ ਨੂੰ ਵਿੱਚ ਨਾ ਛੱਡ ਕੇ ਜਾਇਓ। ਤੇ ਚਲੋ ਜੀ, ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ।